ਬੈਗ ਲਾ ਲਾ ਕੋਈ ਲਾ ਲਾ ਕੁਝ ਬੈਗ ਤੈਨੂੰ ਕੁਝ ਹੁੰਦਾ, ਲਾ ਲਾ ਜਦੋਂ
ਪਿੱਛੇ ਜ਼ਖਮ ਬਣ ਗਏ ਹੁਣ। ਨਹਾਤੀ ਨੂੰ ਪੁੱਤ ਕਿੰਨੇ ਦਿਨ ਹੋ ਗਏ ਤੈਨੂੰ?
ਮੈਂ ਹਰ ਰੋਜ਼ ਨਹਾਉਂਦੀ ਹਾਂ ਅੰਕਲ, ਪਰ ਦੋ ਦਿਨ ਹੋ ਗਏ ਮੈਂ ਨਹਾਤੀ ਨਹੀਂ ਹੈਗੀ।
ਕਿੱਥੇ ਨਹਾਵੇਂਗਾ ਪੁੱਤ ਤੂੰ?
ਬੋਡੀ ਤੇ ਤੇਰੀ ਤੇ ਪੁੱਤ ਆਹ ਕਾਲੇ ਕਾਲੇ ਨਿਸ਼ਾਨ ਕਿੰਨੇ, ਹੂੰ ਜੂਆਂ ਦੇ ਕਿੰਨੀਆਂ ਪੁੱਤ ਕੋਮਲ,
ਤਾਂ ਲਿਖਾਂ ਦੇ ਜੂਨਾਂ ਨੂੰ।
ਹਾਂ,
ਸਾਰਾ ਸਿਰ ਭਰਿਆ ਪਿਆ। ਕੋਮਲ, ਤੂੰ ਸਾਡੀ ਧੀ ਆ ਪੁੱਤ, ਇੱਕ ਗੱਲ ਸੁਣ ਲੈ ਮੇਰੀ ਧਿਆਨ ਨਾਲ, ਜੇ ਤਾਂ ਤੂੰ ਚਾਹੁੰਦੀ ਅਸੀਂ ਤੇਰੀ ਪੂਰੀ ਮਦਦ ਕਰਾਂਗੇ ਪੁੱਤ।
ਮੈਂ ਆਣ ਕੇ ਜਿੱਦਾਂ ਏਦਾਂ ਹੱਥ ਲਾਇਆ ਨਾ, ਇਹਨੇ ਬਹੁਤ ਤਕਲੀਫ ਹੋਈ।
ਤੇ ਜੀ ਅਸੀਂ ਪਹੁੰਚੇ ਹਾਂ ਜੀ ਮੁੱਲਾਪੁਰ ਹਾਈਟੈਕ ਪਾਰਕ ਦੇ ਵਿੱਚ। ਉਹ ਬਾਗੇ ਬਾਈ ਨੂੰ ਫੋਨ ਲਾਏ ਤੇ ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਹੋ? ਠੀਕ ਹੋ? ਲੱਗੇ ਹੋਏ ਐਕਸਰਸਾਈਜ਼ ਕਰਨ? ਤੇ ਇੱਥੇ ਇੱਕ ਭੈਣ ਬੈਠੀ ਆ ਤੇ ਬਾਕੀ ਸਾਨੂੰ ਕਾਲ ਆਈ ਸੀ। ਸਤਿ ਸ਼੍ਰੀ ਅਕਾਲ ਬਾਈ ਫਤਿਹ। ਹੋਰ ਭੈਣੇ, ਸਾਡੀ ਭੈਣ ਸੁਪਨਿਆਂ ਦੇ ਘਰ ਨਾਲ ਜੁੜੇ ਹੋਏ ਨੇ, ਮੈਂਬਰ ਨੇ। ਕੁਝ ਦਿਨ ਪਹਿਲਾਂ ਹੀ ਭੈਣ ਦਾ ਆਪਦਾ ਸੁਹਾਗ ਇਹਨੂੰ ਛੱਡ ਕੇ ਚੱਲਿਆ ਗਿਆ, ਪਰ ਅੱਜ ਫਿਰ ਫਿਰ ਵੀ ਇਹ ਭੈਣ ਕਿਸੇ ਦੀ ਸੇਵਾ ਵਾਸਤੇ ਬੈਠੀ ਹੈ ਇੱਥੇ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ ਬਾਈ?
ਵਧੀਆ।
ਹੋਰ ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ।
ਕੋਈ ਨਹੀਂ, ਕਰ ਫੋਨ ਕਰ ਲੈ, ਕੋਈ ਨੀ, ਕੋਈ ਨੀ।
ਤੇਰਾ ਕੀ ਨਾਮ ਆ? ਕੋਮਲ। ਐ ਕਾਹਤੋਂ ਫਿਰਦੀ ਆ ਪੁੱਤ ਤੂੰ? ਕਿੰਨੇ ਦਿਨ ਹੋ ਗਏ ਇੱਥੇ ਮੁੱਲਾਪੁਰ ਘੁੰਮਦੀ ਨੂੰ? ਤੇ ਤਿੰਨ ਦਿਨਾਂ ਤੋਂ ਪੁੱਤ ਤੂੰ ਇੱਥੇ ਕਾਹਤੋਂ ਆ? ਤੂੰ ਘਰੇ ਨਹੀਂ ਜਾਂਦੀ ਆਪਦੇ? ਕੋਮਲ, ਕੀ ਹੋ ਗਿਆ? ਮੰਮੀ ਪਾਪਾ ਕਿੱਥੇ ਨੇ? ਐ ਨਹੀਂ ਖਿੱਚਣਾ, ਐ ਨਹੀਂ ਕਹਿਣਾ। ਕੀ ਗੱਲ ਹੋਈ, ਕੀ ਦੱਸਦੀ ਏ?
ਦੱਸਿਆ ਇਹਨਾਂ ਨੇ, ਇਹ ਕਹਿੰਦੇ ਵੀ ਮੇਰੇ ਜਿਹੜੇ ਮੰਮੀ ਪਾਪਾ ਤੇਰਾਂ ਸਾਲ ਦੀ ਉਮਰ 'ਚ ਡੈਥ ਹੋ ਗਈ ਸੀ ਉਹਨਾਂ ਦੀ, ਜਿਹੜਾ ਦੱਸਿਆ ਇਹਨੇ।
ਹਾਂ।
ਤੇ ਉਸ ਤੋਂ ਬਾਅਦ ਜਿਹੜੇ ਹੁਣ ਮਾਂ ਪਿਓ ਆ, ਪਤਾ ਨਹੀਂ ਕਿਹੜੇ ਹਿਸਾਬ ਨਾਲ ਉਹ ਬਣੇ ਹੋਏ ਮਾਂ ਪਿਓ। ਤਾਂ ਕਹਿੰਦੀ, ਇੱਥੋਂ ਤੱਕ ਕਿ ਕਹਿੰਦੀ ਮੇਰਾ ਕੋਈ ਰਿਸ਼ਤੇਦਾਰ ਵੀ ਕੋਲ ਨਹੀਂ ਸੀ ਖੜਾ, ਮੈਂ ਉਹਨਾਂ ਦਾ ਭੋਗ ਵੀ ਆਪ ਪਾਇਆ, ਜਿੰਨਾ ਕੁ ਇਹਨੇ ਦੱਸਿਆ ਹੈ ਹਨਾ।
ਅੱਛਾ ਜੀ।
ਤੇ ਇਸ ਟਾਈਮ ਹੁਣ ਇਹ ਬੱਚੇ ਜ- ਜਿਹੜੇ ਮੈਨੂੰ ਇੱਥੇ ਪਾਰਕ ਦੇ ਵਿੱਚ ਕੁਛ ਲੋਕ ਮਿਲੇ ਆ, ਉਹ ਕਹਿੰਦੇ ਵੀ ਅ, ਕਾਫੀ ਟਾਈਮ ਤੋਂ ਇਹ ਅਸੀਂ ਕਦੇ ਇਹਨੂੰ ਸਿਵਿਆਂ 'ਚ ਦੇਖਦੇ ਹਾਂ, ਕਦੇ ਕਿੱਥੇ ਦੇਖਦੇ ਹਾਂ ਹਨਾ। ਤਿੰਨ ਚਾਰ ਦਿਨ ਤੋਂ ਤਾਂ ਇੱਥੇ ਹੀ ਦੇਖ ਰਹੇ। ਇਹਦੇ ਇੱਥੇ ਕੱਟ ਵੀ ਲਾਏ ਹੋਏ ਆ ਸਾਰੀਆਂ ਬਾਹਾਂ।
ਆ ਸਾਰੇ ਟੱਕ ਲੱਗੇ ਆ ਨਸਾਂ ਤੇ ਹੋਈ ਆ, ਕਾਫੀ ਜਗ੍ਹਾ ਤੇ ਟੱਕ ਬੈਕ ਤੇ ਵੀ ਇਹ ਭੈਣ ਜੀ ਨੇ ਦੇਖਿਆ ਕਾਫੀ ਜ਼ਿਆਦਾ ਪ੍ਰੋਬਲਮ।
ਔਰ ਇ- ਇੱਕ ਦੋ ਕੰਟੈਕਟ ਨੰਬਰ ਦਿੱਤੇ ਨੇ, ਉਹ ਮੈਂ ਲਾ ਕੇ ਵੀ ਦੇਖੇ ਆ। ਇੱਕ ਦੇ ਬਾਪ ਨੇ ਚੱਕਿਆ ਨਾ, ਉਹ ਕਹਿੰਦੇ ਅਹ, ਵੀ ਅਹ, ਹਾਂ, ਜਿਹੜੇ ਮੁੰਡੇ ਦੀ ਇਹ ਗੱਲ ਕਰਦੀ ਆ ਉਹਨੂੰ ਅਸੀਂ ਅਹ, ਬ- ਬੇਦਖਲ ਕੀਤਾ ਹੋਇਆ ਤੇ ਉਹ ਉਹ ਨਸ਼ੇ ਦਾ ਕੰਮ ਕਰਦਾ।
ਹੂੰ ਜੀ। ਇਹ ਮੁੱਲਾਪੁਰ ਗਰਾਊਂਡ 'ਚ ਇੱਥੇ ਕਦੋਂ ਆਈ ਆ?
ਇਹ ਦਾਖਾ ਗਰਾਊਂਡ 'ਚ।
ਇਹ ਪਰਸੋਂ ਦੀ ਰਾਤ ਦੇਖੀ ਗਈ ਹੈ ਦਸ ਸਾਢੇ ਦਸ ਵਜੇ,
ਪਰਸੋਂ ਦੀ ਦਸ
ਆਜੋ ਬਾਗੇ ਬਾਈ, ਇੱਥੇ ਆਓ ਗਰਾਊਂਡ 'ਚ।
ਤੇ ਦਸ ਸਾਢੇ ਦਸ ਦੇਖਿਆ ਸੀਗਾ ਤੇ ਮੈਂ ਥੋੜਾ ਬਾਹਰ ਸੀ। ਮੈਂ ਕਿਹਾ ਵੀ ਜਾਂ ਤਾਂ ਵੀ ਇਹ ਪੁਲਿਸ ਥਾਣੇ ਦੇ ਵਿੱਚ ਦੱਸ ਦਿਓ ਵੀ ਜਾਂ ਫਿਰ ਆਪਾਂ ਨੂੰ ਜੇ ਇਹਨੂੰ ਕੋਈ ਲੋੜਵੰਦ ਹੈਗੀ ਵੀ ਕੋਈ ਮਤਲਬ ਘਰ ਦੇ ਵਿੱਚ ਇਹਨੂੰ ਨਹੀਂ ਕੋਈ ਸੰਭਾਲਦਾ ਵੀ ਤੁਸੀਂ ਇੱਕ ਦੋ ਦਿਨ ਰੱਖ ਲਓ ਇੱਥੇ। ਪਰ ਇਹ ਕਹਿੰਦੇ ਵੀ ਸਾਡੇ ਨਾਲ ਜਾਣ ਨੂੰ ਤਿਆਰ ਹੀ ਨਹੀਂ ਹੈਗੀ ਤੇ ਕਿਸੇ ਦੀ ਉਡੀਕ ਕਰਦੀ ਹੈ ਬੈਠੀ। ਤੇ ਮੈਂ ਕਿਹਾ ਵੀ ਜੇ ਉਡੀਕ ਕਰਦੀ ਹੈ ਤਾਂ ਫਿਰ ਆਪਾਂ ਕੁਝ ਕਰ ਵੀ ਨਹੀਂ ਸਕਦੇ, ਵੀ ਚਲੋ ਜੇ ਆਪਾਂ ਥੋੜਾ ਬਹੁਤਾ ਦੇਖੋ, ਜੇ ਲਾਈਨ ਨਹੀਂ ਲੱਗਦਾ ਹੋਇਆ ਤਾਂ ਫਿਰ ਆਪਾਂ ਮੈਂ ਕਿਹਾ ਆਪਾਂ ਇਹਦੀ ਹੈਲਪ ਕਰ ਲਾਂਗੇ, ਘਰੇ ਲੈ ਜਾਂਗੇ, ਇਹੀ ਹੋਇਆ। ਪਰ ਇਹ ਤੋਂ ਬਾਅਦ ਫਿਰ ਕਿੱਥੇ ਚਲੀ ਗਈ, ਫਿਰ ਇਹ ਨਹੀਂ ਉਹ ਤੋਂ ਬਾਅਦ ਪਤਾ ਲੱਗਿਆ।
ਕੱਲ ਕੱਲ ਪਰਸੋਂ ਪਰਸੋਂ ਦੀ ਗੱਲ,
ਇਹ ਪਰਸੋਂ ਰਾਤ ਦੀ ਗੱਲ ਆ, ਸਾਢੇ ਦਸ ਵਜੇ ਮੈਨੂੰ ਰਾਜੂ ਵੀਰ ਜੀ ਦਾ ਫੋਨ ਆਇਆ ਸੀਗਾ।
ਪਰ ਪਰਸੋਂ ਦੀ ਗੱਲ ਹੈ ਜੀ, ਪਰਸੋਂ ਰਾਤ ਦੀ।
ਪਰਸੋਂ ਰਾਤ ਨੂੰ ਸਾਢੇ ਦਸ।
ਹਾਂਜੀ ਹਾਂਜੀ।
ਹਾਂਜੀ, ਅੱਜ ਇਹ ਹੁਣ ਚਾਰ ਵਜੇ ਤੋਂ ਫੇਰ ਇੱਥੇ ਆ। ਅਸੀਂ ਚਲੋ ਜਦੋਂ ਸਵੇਰੇ ਸੈਰ ਕਰਨ ਆਏ, ਸਾਨੂੰ ਪਤਾ ਲੱਗਿਆ ਵੀ ਇਹ ਉਹੀ ਕੁੜੀ ਜਿਹੜੀ ਪਰਸੋਂ ਇੱਥੇ ਘੁੰਮ ਰਹੀ ਆ। ਤੇ ਅਸੀਂ ਕੋਸ਼ਿਸ਼ ਕੀਤੀ, ਸਾਰੀਆਂ ਭੈਣ ਜੀ ਹੁਣੀ ਆਪਣੇ ਜਿਹੜੇ ਯੋਗ ਵਾਲੀਆਂ ਲੇਡੀਜ਼ ਨੇਗੀਆਂ, ਉਹਨਾਂ ਨੇ ਸਾਰਿਆਂ ਨੇ ਪੁੱਛਿਆ ਵੀ ਤੈਨੂੰ ਦੱਸ ਕੀ ਤਕਲੀਫ ਆ, ਕਿੱਥੋਂ ਆਈ ਆ।
ਹੂੰ
ਇਹਨੇ ਕਿਸੇ ਨੂੰ ਕੋਈ ਬਾਹਲਾ ਸੱਚਾਈ ਨਹੀਂ ਬਿਆਨ ਕੀਤੀ। ਤੇ ਉਸ ਤੋਂ ਬਾਅਦ ਫਿਰ ਅਸੀਂ ਇੱਥੇ ਚਲੋ ਇਹਨਾਂ ਨੇ ਬਹੁਤ ਜ਼ਿਆਦਾ ਇਹਦੀ ਕਾਉਂਸਲਿੰਗ ਕੀਤੀ ਸਾਰਾ, ਪਰ ਨਹੀਂ ਇਹਨੂੰ ਕੋਈ ਕਲੀਅਰ ਨਹੀਂ ਕੀਤਾ। ਤੇ ਉਸ ਤੋਂ ਬਾਅਦ 'ਚ ਭੱਜ ਵੀ ਗਈ। ਤੇ ਮੈਂ ਤੇ ਭੈਣ ਜੀ ਨੇ ਪਿੱਛੇ ਜਾ ਕੇ ਫਿਰ ਫੜਿਆ ਸੀਗਾ ਵੀ ਇਹ ਕਿਤੇ ਫੇਰ ਕੋਈ ਗਲਤ ਨਾ ਇਦਾਂ ਹੋ ਜੇ, ਤੇ ਅਸੀਂ ਵੱਟੇ ਮਾਰਨ ਲੱਗੀ ਸੀਗੀ।
ਫਿਰ ਚੱਕ ਕੇ ਬੱਟੇ ਮਾਰਨ ਲੱਗੇ,
ਅਸੀਂ
ਆਪਦੇ
ਆਪਦੇ ਬੱਟੇ ਮਾਰਨ।
ਫੇਰ ਹਾਂ ਇਹਨਾਂ ਦੇ ਤੇ ਅਸੀਂ ਵਾਹ ਫੜ ਕੇ ਲਿਆ ਕੇ ਫਿਰ ਇੱਥੇ ਇਹਨੂੰ ਲੈ ਕੇ ਆਂਦਾ, ਫਿਰ ਸਾਰੀ ਕਾਉਂਸਲਿੰਗ ਕੀਤੀ ਦੁਬਾਰਾ, ਫਿਰ ਤੁਹਾਡੇ ਨਾਲ ਕੰਟੈਕਟ ਕੀਤਾ। ਤੇ ਹੁਣ ਇਹਨੇ ਵਿੱਚ ਹਰ ਸਮੇਂ ਦੀ ਗੱਲ ਚੇਂਜ ਹੋ ਜਾਂਦੀ ਹੈ, ਮੈਨੂੰ ਕੁਛ ਹੋਰ ਦੱਸ ਰਹੀ ਆ, ਇਹਨਾਂ ਨੂੰ ਕੁਛ ਹੋਰ ਦੱਸ ਰਹੀ ਆ।
ਚੇਂਜ ਹੋ ਰਹੀ ਹੈ
ਸੱਚਾਈ ਕੀ ਹੈ ਹੁਣ ਕੁਛ ਬਿਆਨ ਨਹੀਂ ਹੋ ਸਕਦਾ।
ਨਾਮ ਆਪਣਾ ਕੋਮਲ ਦੱਸ ਦੇ।
ਕੋਮਲ। ਔਰ ਕਹਿੰਦੇ, ਮੈਂ ਪੁੱਛਿਆ ਵੀ ਵੀ ਰਾਤਾਂ ਨੂੰ ਤੂੰ ਕਿੱਥੇ ਹੁੰਦੀ ਆ?
ਕੋਮਲ
ਕਹਿੰਦੀ ਮੈਂ ਕਿਸੇ ਮੋਟਰ ਤੇ ਚਲੀ ਜਾਂਦੀ ਹਾਂ, ਉੱਥੇ ਰਾਤ ਕੱਟ ਕੇ ਆਉਂਦੀ ਹਾਂ ਔਰ ਤਿੰਨ ਦਿਨ ਤੋਂ ਇਕੱਲਾ ਪਾਣੀ ਪੀ ਰਹੀ ਹਾਂ, ਕਿਉਂਕਿ ਇਹਦੇ ਕੋਲੇ ਕੁਛ ਨਹੀਂ, ਇਕੱਲੇ ਕੱਪੜੇ ਆ, ਕੋਈ ਪੈਸਾ ਨਹੀਂ, ਕੁਛ ਨਹੀਂ।
ਮੋਟਰ ਜਾਂਦੀ ਆ। ਹੂੰ ਕੋਲੇ ਵੀ ਕੱਪੜੇ ਹੀ ਹੈ ਜੀ ਬਸ ਇਹਦੇ ਕੋਲ।
ਕੋਮਲ, ਲੇਜ਼ ਤਾਂ ਖਾ ਲਾ। ਹੈਂ, ਖਾ ਲਾ ਮੇਰੀ ਭੈਣ, ਮੈਨੂੰ ਵੀ ਭੁੱਖ ਲੱਗੀ ਹੈ, ਥੋੜੇ ਥੋੜੇ ਖਾ ਲੈਂਦੇ।
ਨਹੀਂ ਸਰ, ਮੈਨੂੰ ਭੁੱਖ ਨਹੀਂ, ਤੁਸੀਂ ਖਾ ਲਓ।
ਮੈਂ ਵੀ ਖਾਣਾ, ਇੱਕ ਖਾ ਲਾ, ਚੱਲ ਇੱਕ ਲੈ ਲਾ। ਬੜੇ ਸਵਾਦ ਆ। ਕੋਮਲ, ਤੇਰਾ ਪੂਰਾ ਨਾਂ ਕੀ ਹੈ ਪੁੱਤ?
ਕੋਮਲਪ੍ਰੀਤ ਕੌਰ।
ਫਾਦਰ ਦਾ ਨਾਮ?
ਜਸਪਾਲ ਸਿੰਘ।
ਜਸਪਾਲ ਸਿੰਘ। ਮੰਮੀ ਦਾ ਨਾਮ?
ਕਰਮਜੀਤ ਕੌਰ।
ਕਰਮਜੀਤ ਕੌਰ। ਕਿੰਨੀ ਸਟੱਡੀ ਕੀਤੀ ਹੈ ਪੁੱਤ?
Plus two complete.
Plus two ਕਿਹੜੇ ਈਅਰ ਕੀਤੀ ਹੈ ਪਲੱਸ ਟੂ?
ਮੈਨੂੰ ਸਰ ਹੋ ਗਿਆ ਤਾਂ
ਭੈਣੇ ਇੱਥੇ ਆ ਜਾ, ਬੈਠ। ਹੂੰ ਹੈ, ਕਿਹੜੇ ਈਅਰ ਚ ਕੀਤੀ ਪਲੱਸ ਟੂ?
ਦੋ ਹਜ਼ਾਰ ਤਿੰਨ।
ਦੋ ਹਜ਼ਾਰ ਤੇਈ ਚ।
ਤਿੰਨ।
ਕਿਹੜੇ ਸਕੂਲ ਤੋਂ ਕੀਤੀ ਪੁੱਤ?
ਸਮਾਰਟ ਸਕੂਲ ਹਲਵਾਰੇ ਤੋਂ।
ਸਮਾਰਟ ਸਕੂਲ ਹਲਵਾਰਾ ਹੈ?
ਹਾਂਜੀ।
ਠੀਕ ਆ। ਤੇ ਰਹਿੰਦੀ ਕਿੱਥੇ ਸੀ ਪੁੱਤ ਤੂੰ, ਪਿੰਡ ਕਿਹੜਾ ਤੇਰਾ?
ਹਲਵਾਰਾ।
ਹਲਵਾਰੇ ਕਿਹੜੀ ਪੱਤੀ?
ਟਿੱਬੀ ਬੇੜਾ।
ਟਿੱਬੀ ਵਿਹੜੇ ਰਹਿੰਦੀ ਤੂੰ? ਠੀਕ ਆ। ਹਲਵਾਰੇ ਕਿਹਨਾਂ ਨੂੰ ਜਾਣਦੀ ਆ ਤੂੰ? ਹੂੰ ਸਰਪੰਚ ਨੂੰ ਜਾਣਦੀ?
ਕਿਹੜੇ ਸਰਪੰਚ?
ਉਹ ਜਿਹਦਾ ਬੇਟਾ ਚੰਨੀ ਆ, ਢਿੱਲੋਂ ਹੈ, ਢਿੱਲੋਂ ਜਾਣਦੀ ਆ ਨਾ?
ਉਹ ਰਾਏਕੋਟ ਤੋਂ।
ਹੂੰ ਸਤਿ ਸ਼੍ਰੀ ਅਕਾਲ ਭੈਣ ਜੀ, ਆ ਜਾਓ। ਹਲਵਾਰੇ ਤੋਂ ਤੇਰੇ ਫਾਦਰ ਕੀ ਕੰਮ ਕਰਦੇ ਸੀ ਪੁੱਤ?
ਉਹ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਸੀਗੇ ਇੱਥੇ ਅੱਡੇ 'ਚ।
ਕਿੱਥੇ? ਹੈ, ਅੱਡੇ 'ਚ? ਉੱਥੇ ਗਾਰਡ ਰੂਮ 'ਚ?
ਉੱਥੇ ਮੇਨ ਹੀ ਅੱਡਾ ਹੈਗਾ ਨਾ ਉੱਥੇ ਦੂਜੇ ਕੋਲ।
ਜਹਾਜ਼ਾਂ ਦਾ ਅੱਡਾ ਜਿਹੜਾ?
ਹਾਂਜੀ।
ਅੱਛਾ, ਸਰਕਾਰੀ ਜੌਬ ਤੇ ਸੀਗੇ। ਠੀਕ ਆ। ਆ ਖਾ ਲਾ ਪੁੱਤ, ਲੈ ਲਾ
ਨਹੀਂ ਸਰ, ਬਸ।
ਇੱਕ ਪੀਸ, ਲੈ ਲਾ, ਲੈ ਲਾ ਮੇਰੀ, ਲੈ ਲਾ ਮੇਰੀ ਧੀ ਬਣ ਕੇ, ਲੈ ਲਾ ਮੇਰੀ ਧੀ, ਇੱਕ ਪੀਸ ਲੈ ਲੈ।
ਨਹੀਂ ਸਰ, ਬਸ। ਨਹੀਂ ਸਰ, ਮੈਂ ਖਾਣਾ ਨਹੀਂ।
ਤੇ ਕੋਮਲ, ਤੁਸੀਂ ਉੱਥੇ ਗਾਰਡ ਰੂਮ ਵੀ ਰਹਿੰਦੇ ਸੀ ਪਹਿਲਾਂ?
ਨਹੀਂ ਸਰ।
ਤੁਸੀਂ ਇੱਥੋਂ ਦੇ ਪੱਕੇ ਬਸਿੰਦੇ ਹੋ ਹਲਵਾਰੇ ਦੇ ਕਿ ਕਿਤੋਂ ਹੋਰ ਆਏ ਹੋਏ ਆ?
ਹਲਵਾਰੇ।
ਉੱਥੇ ਏਅਰਫੋਰਸ ਸਟੇਸ਼ਨ ਕਰਕੇ ਬਹੁਤ ਸਾਰੇ ਪਰਿਵਾਰ ਬਾਹਰੋਂ ਵੀ ਰਹਿੰਦੇ ਆ ਨਾ ਆ ਕੇ,
ਹਾਂਜੀ।
ਹਨਾ?
ਜੱਦੀ ਇੱਥੇ ਹੀ ਰਹਿੰਦੇ ਨੇ।
ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ?
ਹਲਵਾਰੇ ਰਹਿੰਦੀ ਹਾਂ ਅੰਕਲ ਮੈਂ, ਉਹ ਇੱਥੇ ਆਉਂਦੀ ਹੁੰਦੀ ਹਾਂ।
ਜਿਹੜੇ ਤੁਹਾਡੇ ਦਾਦਾ ਦਾਦੀ ਉਹ ਕਿੱਥੇ ਰਹਿੰਦੇ?
ਉਹ ਰਿਟਾਇਰ ਹੋ ਗਏ।
ਉਹ ਵੀ ਇੱਥੇ ਹੀ ਸੀ?
ਉਹਨਾਂ ਦੀ ਡੈਥ ਹੋ ਚੁੱਕੀ ਹੈ।
ਏਅਰਫੋਰਸ। ਠੀਕ ਆ। ਉਹ ਕਿੱਥੇ ਰਹਿੰਦੇ ਹੁੰਦੇ ਸੀ?
ਉਹ ਹਲਵਾਰੇ ਹੀ ਘਰ 'ਚ ਹੀ।
ਹਲਵਾਰੇ। ਠੀਕ ਆ। ਤੇ ਕੋਮਲ, ਤੂੰ ਪਲੱਸ ਟੂ ਕੀਤੀ ਆ, ਕਿਹੜੇ ਸਬਜੈਕਟ ਰੱਖੇ ਸੀ ਪੁੱਤ?
ਹੈਲਥ ਕੇਅਰ ਸੀਗੀ, ਐਸ ਐਸ ਟੀ ਉਹ ਦੂਜਾ ਸੀਗਾ ਈ ਵੀ ਐਸ, ਪੰਜਾਬ ਇਲੈਕਟਿਵ, ਇਹ ਸਾਰੇ ਮੇਨ ਸਬਜੈਕਟ ਸੀ।
ਹੂੰ ਹੂੰ ਵਧੀਆ ਨੰਬਰ ਆ ਗਏ ਸੀ। ਫਿਰ ਜੌਬ ਨਹੀਂ ਅਪਲਾਈ ਕੀਤੀ ਕਿਤੇ?
ਕੀਤੀ ਸੀ, ਕਹਿੰਦਾ ਵੀ ਜੋਬ ਅਪਲਾਈ ਮੈਂ ਬਹੁਤ ਪਾਸੇ ਕਰਕੇ ਦੇਖੀ ਆ, ਮਿਲੀ ਨਹੀਂ।
ਮਿਲੀ ਨਹੀਂ ਜੌਬ? ਕਿਸ ਤਰ੍ਹਾਂ ਦੀ ਜੌਬ ਚਾਹੁੰਦੀ ਹਾਂ ਤੂੰ?
ਨਰਸ ਦੀ ਮਿਲ ਜੂ ਉਹੀ ਬਹੁਤ ਆ, ਨਰਸਿੰਗ ਕਰ ਕੀਤੀ ਹੋਈ ਇਸ ਕਰਕੇ।
ਕਾਹਦੀ?
ਨਰਸਿੰਗ ਦੀ।
ਨਰਸਿੰਗ ਦੀ। ਤੂੰ ਨਰਸਿੰਗ ਕੀਤੀ ਆ ਪਲੱਸ ਟੂ ਤੋਂ ਬਾਅਦ?
ਸਾਨੂੰ ਮੈਮ ਨਹੀਂ, ਉੱਥੇ ਕਲਾਸਿਸ ਸੀਗੀ ਸਾਨੂੰ ਨਰਸਿੰਗ।
ਅੱਛਾ, ਓਕੇ, ਟ੍ਰੇਨਿੰਗ ਕੀਤੀ ਹੋਈ ਆ।
ਹੈਲਥ ਕੇਅਰ। ਹਾਂਜੀ।
Very good. ਫਿਰ ਤਾਂ ਤੂੰ ਸਾਡੇ ਕੰਮ ਆ ਸਕਦੀ। ਸਾਡੇ ਆਪਣੇ ਹਸਪੀਟਲ ਆ ਇੱਥੇ ਸੁਪਨਿਆਂ ਦੇ ਘਰ 'ਚ ਨਾ, ਜਿੱਥੇ ਆਪਾਂ ਜਾਣਾ ਹੁਣ, ਸਾਨੂੰ ਉੱਥੇ ਨਰਸਿਸ ਦੀ ਲੋੜ ਆ। ਅਸੀਂ ਬਾਰਾਂ ਹਜ਼ਾਰ ਰੁਪਏ ਤਨਖਾਹ ਦੇਵਾਂਗੇ, ਇਸ ਤੋਂ ਵੱਧ ਨਹੀਂ ਦੇ ਸਕਦੇ। ਪ੍ਰੋਮਿਸ? ਕੰਮ ਕਰੇਂਗੀ ਸਾਡੇ ਕੋਲੇ?
ਹਾਂ ਹਾਂਜੀ।
ਬਾਰਾਂ ਹਜ਼ਾਰ ਤੇਰੇ ਅਕਾਊਂਟ 'ਚ ਪੈ ਜਾ ਕਰੂ। ਅਕਾਊਂਟ ਹੈਗਾ ਤੇਰਾ? ਕਿਹੜੀ ਬੈਂਕ 'ਚ ਆ?
ਹਲਵਾਰੇ ਐਸੇ ਬੈਂਕ, ਬੈਂਕ ਦਾ ਮੈਨੂੰ ਪੂਰਾ ਨਾਮ ਤਾਂ ਪਤਾ ਨਹੀਂ ਹੈਗਾ ਕਿਹੜੀ ਬੈਂਕ ਆ, ਹਲਵਾਰੇ ਹੈਗੀ।
ਹੂੰ, ਹਲਵਾਰੇ ਆ। ਲੈ ਫਿਰ ਤੇਰੀ ਜੌਬ ਤਾਂ ਗਈ ਲੱਗ। ਲੈ ਫੜ, ਇਸ ਖੁਸ਼ੀ 'ਚ ਇੱਕ ਹੋਰ ਖਾ ਕੇ ਦੇ। ਤੇ ਹੁਣ ਤੂੰ ਜੌਬ ਜਦੋਂ ਕਰੇਂਗੀ, ਮੰਨ ਲਓ ਇੰਜੈਕਸ਼ਨ ਵਗੈਰਾ ਲਾਉਣਾ ਆਉਂਦਾ ਤੈਨੂੰ? ਲਾ ਲਿਆ ਕਰੇਂਗੀ? ਬੀਪੀ, ਬਲੱਡ ਪ੍ਰੈਸ਼ਰ ਚੈੱਕ ਕਰਨਾ, ਵਾਈਟਲ ਚੈੱਕ ਕਰਨੇ ਆਉਂਦੇ ਆ?
ਹਾਂਜੀ।
ਠੀਕ।
ਕਿਆ ਹੋਇਆ? ਔਰ ਇਹ ਹਾਂ,
ਇੱਕ ਮਿੰਟ ਆਂਟੀ ਦਿਖਾਉਣੀ।
ਦਿਖਾਉਂਦੇ ਦਿਖਾਉਂਦੇ ਦਿਖਾਉਂਦੇ। ਇਹ ਕਾਹਤੋਂ ਪੁੱਤ ਇੰਨੇ ਕੱਟ ਲਾਏ ਆ ਤੂੰ?
ਕੱਚ ਕੱਚ ਦਾ ਪੀਸ ਵਿੱਚ ਰੱਖਿਆ, ਮੈਂ ਇਹਦਾ ਦੇਖਿਆ ਪਰਸ 'ਚ, ਉਹਨੂੰ ਜਿਵੇਂ ਰੋਜ਼ ਮਾਰਦੀ ਸੀ।
ਹੈਂ? ਇੰਨੀ ਸੋਹਣੀ ਜ਼ਿੰਦਗੀ ਬਾਬਾ ਜੀ ਨੇ ਦਿੱਤੀ ਆ, ਖਤਮ ਕਰਨ ਨੂੰ।
ਇੱਧਰ ਵੀ ਆ, ਉੱਧਰ ਵੀ ਹੈ,
ਉਹ ਦਿਖਾ ਉਧਰਲੀ ਬਾਂਹ ਵੀ।
ਨਹੀਂ, ਇੱਧਰ ਨਹੀਂ ਹੈਗੇ ਸਰ।
ਇੱਧਰ
ਨਹੀਂ ਆਂਟੀ, ਇੱਧਰ ਨਹੀਂ।
ਇੱਧਰ ਨਹੀਂ ਹੈ।
ਕੋਮਲ,
ਔਰ ਇਹਦੀ ਬਾਂਹ ਭਾਜੀ ਅਹ ਵੀਰੇ ਇੱਥੇ ਤੱਕ ਚੜਾ ਕੇ
ਅੰਕਲ ਹੁਣੀ ਕਹਿੰਦੇ ਟੀਕੇ ਲੱਗਦੇ ਆ ਕਿ ਤੂੰ ਟੀਕੇ ਲਾਉਂਦੀ ਆ। ਟੀਕੇ ਮੈਂ ਕਿਤੇ ਨਹੀਂ ਲਾਉਂਦੀ ਜੀ।
ਫਿਰ ਉਹ ਲੱਗਦਾ ਨਾ ਬਾਂਹ ਤੇ ਪੁੱਤ ਇਦਾਂ ਲੱਗਦਾ ਵੀ ਜਿਵੇਂ ਸਾਰੀ ਬਾਂਹ ਗਲੀ ਹੋਈ ਹੈ।
ਸਾਨੂੰ ਫਿਰ ਐ ਲੱਗਿਆ ਨਾ ਪੁੱਤ ਚ ਹੋ ਸਕਦਾ ਭੁਲੇਖਾ ਪਿਆ ਹੋਵੇ ਪੁੱਤ ਇਹਨਾਂ ਨੂੰ।
ਔਰ ਇਹ ਢੂਈ ਤੇ ਹੱਥ ਵੀ ਨਹੀਂ ਲਵਾ ਰਹੀ।
ਢੂਈ ਤੇ ਵੀ ਨਹੀਂ ਹੱਥ ਲਾਉਂਦੇ।
ਇਧਰਲੇ ਪਾਸੇ ਦਿਖਾਈ ਪੁੱਤ,
ਮੈਨੂੰ ਕਹਿੰਦੇ ਕਿ ਮੈਂ ਡਿੱਗੀ ਆ, ਬਟ ਢੂਈ ਤੇ ਇੰਨੀ ਥੋੜਾ ਤੁਹਾਡੇ ਡਿੱਗ ਕੇ ਲੱਗ ਜੂ ਤੇ ਢੂਈ ਤੇ ਹੱਥ ਨਹੀਂ ਲੱਗੂਗਾ। ਲਵਾ ਨਹੀਂ ਲਵਾ ਨਹੀਂ ਰਹੀ ਹੱਥ, ਸਾਨੂੰ ਦਿਖਾਇਆ ਨਹੀਂ, ਪਰ ਹੱਥ ਲਾਉਂਦੇ ਆ ਤਾਂ ਪੇਨ ਮੰਨਦੀ ਆ।
ਛਿੱਲੀ ਹੋਈ ਆ। ਜਿਵੇਂ ਬੈਗ ਰੱਖਿਆ ਹੋਇਆ, ਬੈਗ ਨਾਲ ਗਰਮੀ ਨਾਲ ਵੀ ਹੋ ਸਕਦਾ ਇਹਦੇ ਪਿੱਛੇ ਜ਼ਖਮ ਬਣ ਗਏ ਹੋਣ।
ਬੈਗ ਲਾ ਲਾ, ਕੋਈ ਲਾ ਲਾ, ਕੋਈ ਬੈਗ ਤੈਨੂੰ ਕੁਛ ਨਹੀਂ ਹੁੰਦਾ, ਲਾ ਲਾ ਜਦੋਂ।
ਆ ਦੇਖੋ ਸਾਰਾ ਕੁਛ ਐਵੇਂ ਆ।
ਨਹਾਤੀ ਨੂੰ ਪੁੱਤ ਕਿੰਨੇ ਦਿਨ ਹੋ ਗਏ ਤੈਨੂੰ?
ਮੈਂ ਹਰ ਰੋਜ਼ ਨਹਾਉਂਦੀ ਹਾਂ ਅੰਕਲ, ਪਰ ਦੋ ਦਿਨ ਹੋ ਗਏ ਮੈਂ ਨਹਾਤੀ ਨਹੀਂ ਹੈਗੀ।
ਕਿੱਥੇ ਨਾ ਹੋਵੇਗਾ ਪੁੱਤ ਤੂੰ?
ਬੋਡੀ ਤੇ ਤੇਰੀ ਤੇ ਪੁੱਤ ਆਹ ਕਾਲੇ ਕਾਲੇ ਨਿਸ਼ਾਨ ਕਿੰਨੇ, ਹੂੰ ਜੂਆਂ ਦੇ ਕਿੰਨੀਆਂ ਪੁੱਤ ਕੋਮਲ,
ਤਾਂ ਲਿਖਾਂ ਦੇ ਜੂਹਾਂ ਨੂੰ ਪਈ।
ਹਾਂ,
ਸਾਰਾ ਸਿਰ ਭਰਿਆ ਪਿਆ। ਕੋਮਲ, ਤੂੰ ਸਾਡੀ ਧੀ ਆ ਪੁੱਤ, ਇੱਕ ਗੱਲ ਸੁਣ ਲੈ ਮੇਰੀ ਧਿਆਨ ਨਾਲ, ਜੇ ਤਾਂ ਤੂੰ ਚਾਹੁੰਦੀ ਅਸੀਂ ਤੇਰੀ ਪੂਰੀ ਮਦਦ ਕਰਾਂਗੇ ਪੁੱਤ, ਹਨਾ?
ਮੈਂ ਆਣ ਕੇ ਜਿੱਦਾਂ ਏਦਾਂ ਹੱਥ ਲਾਇਆ ਨਾ ਕਿ ਬਹੁਤ ਤਕਲੀਫ ਹੁੰਦੀ ਹੈ।
ਪਰ ਤੈਨੂੰ ਵੀ ਸਾਡੇ ਨਾਲ ਖੁੱਲ ਕੇ ਸਾਥ ਦੇਣਾ ਪੈਣਾ। ਅਸੀਂ ਤੇਰੇ ਪਿਓ ਵਾਂਗੂ ਆ ਪੁੱਤ, ਠੀਕ ਹੈ? ਮੇਰੀ ਬੇਟੀ ਵੀ ਤੇਰੇ ਵਾਂਗੂ ਪਲੱਸ ਟੂ ਕਰਕੇ ਹਟੀ ਆ ਹੁਣ, ਹਨਾ? ਉਹਨੇ ਅੱਗੇ ਬੀਬੀਏ ਕਰਨੀ ਆ ਹੁਣ, ਤੇ ਤੈਨੂੰ ਅਸੀਂ ਆਪਣੀ ਬੇਟੀ ਵਾਂਗ ਇੱਥੇ ਮਿਲਣ ਆਏ ਆ। ਪਰ ਪੁੱਤ ਤੂੰ ਵੀ ਸਾਨੂੰ ਸਾਰੀ ਗੱਲ ਦਾ ਸੱਚ ਦੱਸਣਾ ਆਪਣੀ ਲਾਈਫ ਦਾ, ਦੱਸੇਂਗੀ ਨਾ? ਹਾਂ, ਕੀ ਗੱਲ ਹੋਈ, ਤੂੰ ਘਰ ਕਾਹਤੋਂ ਛੱਡਿਆ ਪੁੱਤ?
ਉਹ ਮੇਰੇ ਪਰਿਵਾਰ ਹੈ ਨਹੀਂ।
ਕਿੱਥੇ ਗਿਆ ਪਰਿਵਾਰ ਪੁੱਤ ਤੇਰਾ?
ਡੈਥ ਹੋ ਚੁੱਕੀ ਉਹਨਾਂ ਦੀ, ਮੰਮਾ ਡੈਡ ਦੀ।
ਕਿਹਦੀ? ਕਦੋਂ?
ਉਹਨਾਂ ਨੂੰ ਹੋ ਗਿਆ, ਮੈਂ ਜਦੋਂ ਤੇਰਾਂ ਸਾਲ ਤੇਰਾਂ ਸਾਲਾਂ ਦੀ ਸੀ ਉਦੋਂ ਡੈਥ ਹੋ ਗਈ ਉਹਨਾਂ ਦੀ।
ਕਿਵੇਂ ਡੈਥ ਹੋ ਗਈ ਪੁੱਤ ਉਹਨਾਂ ਦੀ?
ਡੈਡ ਮੇਰੇ ਬਿਮਾਰ ਰਹਿੰਦਾ ਸੀ ਤੇ ਮੰਮਾ ਨੇ ਟੈਨਸ਼ਨ ਲੈ ਕੇ ਬੁਰਾ ਹਾਲ ਕਰ ਲਿਆ ਸੀ ਆਪਦਾ, ਉਹਨਾਂ ਨੇ ਦਵਾਈ ਪੀ ਲਈ ਸੀ।
ਅੱਛਾ, ਮੰਮਾ ਨੇ ਸੁਸਾਈਡ ਕਰ ਲਿਆ ਸੀ। ਤੇ ਡੈਡ?
ਡੈਡ ਨੂੰ ਬਿਮਾਰੀ।
ਤੇ ਚਾਚਾ ਜੀ ਤੇਰੇ ਆਇਆ, ਤੇ ਨਾਨਕੇ ਤੇਰੇ ਮਾਮੇ ਮਾਸੀ?
ਮੇਰੇ ਸਿਰਫ ਭੂਆ ਸੀਗੇ, ਉਹ ਮੋਗੇ ਰਹਿੰਦੇ ਨੇ।
ਹੂੰ ਤੇ ਤੂੰ ਭੂਆ ਕੋਲ ਰਹਿ ਪਈ?
ਮੈਂ ਬੁਲਾਉਂਦੀ ਨਹੀਂ ਉਹਨਾਂ ਨੂੰ।
ਨਹੀਂ, ਪਹਿਲਾਂ ਜਦੋਂ ਤੂੰ ਤੇਰਾਂ ਸਾਲਾਂ ਦੀ ਸੀਗੀ, ਜਦੋਂ ਡੈਡੀ ਦੇ ਪਾਪ- ਮੰਮੀ ਦੀ ਡੈਥ ਹੋਈ, ਉਦੋਂ ਤੋਂ ਲੈ ਗਏ ਸੀ ਤੈਨੂੰ?
ਨਹੀਂ, ਮੈਂ ਗਈ ਨਹੀਂ।
ਤੇ ਤੂੰ ਕਿੱਥੇ ਰਹੀ ਤੇਰਾਂ ਸਾਲਾਂ ਦੀ?
ਮੈਂ ਹਲਵਾਰੇ।
ਕਿਹਦੇ ਕੋਲੇ?
ਇਕੱਲੀ। ਉਸ ਤੋਂ ਬਾਅਦ ਕੋਈ ਆਇਆ ਸੀਗਾ ਤੇ ਉਹਨਾਂ ਨੇ ਮੈਨੂੰ ਗੋਦ ਲੈਤਾ।
ਨਹੀਂ। ਹੂੰ
ਉਹਨਾਂ ਨੇ ਮੈਨੂੰ ਗੋਦ ਲੈਤਾ ਸੀ ਤੇ ਉਹ ਮੈਨੂੰ ਹੁਣ ਮਤਲਬ ਤੰਗ ਕਰਦੇ ਆ।
ਉਹ ਕਿੱਥੇ ਰਹਿੰਦੇ ਆ
ਉਹ ਹਲਵਾਰੇ।
ਜਿਨ੍ਹਾਂ ਨੇ ਗੋਦ ਲਿਆ ਸੀ ਤੈਨੂੰ? ਉਹ ਕੀ ਲੱਗਦੇ ਸੀ, ਘਰਾਂ ਚੋਂ ਸੀ? ਹੂੰ
ਮੈਂ ਬਾਹਲਾ ਜਾਣਦੀ ਨਹੀਂ ਸੀ ਉਹਨਾਂ ਨੂੰ ਤਾਂ।
ਨਹੀਂ ਹੈ, ਟਿੱਬੀ ਮਹੱਲੇ ਦੇ ਸੀ? ਅੱਛਾ, ਟਿੱਬੀ ਵਿਹੜੇ 'ਚ ਰਹਿੰਦੀ ਸੀ ਤੂੰ, ਤੇਰਾਂ ਸਾਲਾਂ ਦੀ ਸੀਗੀ, ਤੈਨੂੰ ਪਤਾ ਹੀ ਹੋਣਾ ਵੀ ਉਹ ਕੌਣ ਸੀਗਾ। ਉਹਦਾ ਕੀ ਨਾਂ ਸੀ ਜਿਹਨਾਂ ਨੇ ਗੋਦ ਲਿਆ ਸੀ?
ਉਹਨਾਂ ਦਾ ਨਾਮ ਸੀਗਾ
ਹੂੰ ਹੂੰ ਹੂੰ
ਹਰਦੀਪ, ਹਰਦੀਪ ਕੌਰ, ਤੇ ਉਹਨਾਂ ਦੇ ਘਰ ਵਾਲੇ ਦਾ ਨਾਮ ਸੀਗਾ ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ।
ਇੱਕ ਇੱਕ ਲੜਕੇ ਨੇ ਇਹਨੇ ਗੱਲ ਕਰਾਈ
ਆ ਮੂੰਹ ਕਵਰ ਕਰ ਲਾ ਥੋੜਾ ਜਿਹਾ, ਕੋਈ ਨਾ ਪੁੱਤ, ਹਨਾ? ਕਰ ਲਾ, ਚੰਗੀ ਤਰ੍ਹਾਂ ਕਰ ਲਾ ਕਵਰ।
ਮੇਰੇ ਤੋਂ, ਇੱਕ ਲੜਕੇ ਨਾਲ ਗੱਲ ਕਰਾਈ ਆ ਨੇ, ਉਹ ਕਹਿੰਦਾ ਸੀ ਵੀ ਮੈਂ ਇਹਨਾਂ ਦੇ ਘਰਾਂ ਚੋਂ ਸ਼ਾਇਦ ਚਾਚੇ ਦਾ ਮੁੰਡਾ ਤਾਂ, ਬਟ ਮੈਂ ਆਪਣੇ ਨਾਨਕੀ ਗਿਆ ਇੱਕ ਹਫ਼ਤੇ ਦਾ, ਮੈਨੂੰ ਨਹੀਂ ਪਤਾ। ਮੈਂ ਇਹਦੇ ਬਾਰੇ ਕਾਫੀ ਪੁੱਛਣ ਦੀ ਕੋਸ਼ਿਸ਼ ਕੀਤੀ ਸੀ ਉਹਨੂੰ। ਉਹ ਕਹਿੰਦਾ ਸਾਡੀ ਇਹਨਾਂ ਨਾਲ ਜ਼ਿਆਦਾ ਹੈ ਨਹੀਂ, ਪਰ ਮੈਂ ਕਿਹਾ ਇਹ ਤਾਂ ਪਤਾ ਹੁੰਦਾ ਨਾ ਵੀ ਸਾਡੀ ਲੜਕੀ।
ਦਿਓ ਨੰਬਰ ਭੈਣ ਜੀ ਉਹਦਾ, ਉਹ ਨੰਬਰ ਦਿਓ ਸਾਨੂੰ।
ਬੇਟਾ, ਉਹ ਨੰਬਰ ਕਿਹੜਾ ਸੀਗਾ?
ਕੀ ਵਾਲਾ ਕਿਹੜਾ ਦੱਸ?
ਤੁਹਾਡੇ ਕੋਲ ਹੀ ਆ।
ਇਹ ਫੋਨ ਇਹਦਾ ਹੀ ਹੈ?
ਨਹੀਂ, ਇਹ ਮੇਰਾ ਆ।
ਨਹੀਂ, ਉਹਦੇ ਵਾਲਾ ਤਾਂ ਬੰਦ ਹੋ ਗਿਆ ਉਹ।
ਹੱਤੀ ਵਾਲਾ ਸੀ
ਆਪਣਾ ਹੈਗਾ
ਹੈਗਾ ਇਹਦੇ ਕੋਲ ਫੋਨ? ਦਈ ਪੁੱਤ ਫੋਨ ਤੇਰਾ, ਪਾਵਰ ਬੈਂਕ ਲਾਈਏ।
ਪਹਿਲਾਂ ਚੋਂ ਆ ਕੋਈ
ਆ ਪਾਵਰ ਬੈਂਕ ਨਾਲ ਇਹ ਲਾਈ ਰੱਖ ਜੋ ਆਪਣੇ ਫੋਨ ਦੇ ਦੇ ਤੇਰਾ ਪਾਵਰ ਬੈਂਕ ਨਾਲ ਚਾਰਜ ਕਰ ਦੇਣਗੇ।
ਇਹ ਲਾਈ ਰੱਖ ਪੁੱਤ, ਲਾਈ ਰੱਖ।
ਇਹ ਆ ਭੈਣ ਜੀ ਕੋਲ ਹੀ ਹੈ ਇੱਧਰ।
ਇਹ ਦੇ।
ਆ ਪਾਵਰ ਬੈਂਕ ਲਾਓ ਕਾਕਾ। ਤੇ ਵਾਹਿ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਤੁਸੀਂ ਸਾਰੀ ਗੱਲ ਸੁਣੀ ਆ ਹਨਾ, ਬੱਚੀ ਆਪਣਾ ਨਾਮ ਕੋਮਲਪ੍ਰੀਤ ਕੌਰ ਦੱਸਦੀ ਆ, ਮੰਮੀ ਪਾਪਾ ਦੀ ਡੈਥ ਹੋ ਚੁੱਕੀ ਆ, ਇਹ ਵੀ ਦੱਸ ਰਹੀ ਆ। ਅੱਗੋਂ ਕਿਸੇ ਨੇ ਇਹਨੂੰ ਅਡਾਪਟ ਕਰ ਲਿਆ ਸੀ, ਉਹਨਾਂ ਦਾ ਵੀ ਨਾਮ ਦੱਸ ਰਹੀ ਆ। ਤੇਰਾਂ ਸਾਲ ਦੀ ਸੀ ਕਹਿੰਦੀ ਜਦੋਂ ਮੇਰੇ ਮੰਮੀ ਪਾਪਾ ਦੀ ਡੈਥ ਹੋ ਗਈ ਆ। ਸੁਸਾਈਡ ਅਟੈਂਪਟ ਕਰਨ ਦੀ ਕਿੰਨੀ ਵਾਰ ਕੋਸ਼ਿਸ਼ ਕਰੀ ਹੋਈ ਆ, ਉਹਦੀਆਂ ਬਾਹਾਂ ਤੇ ਲੱਗੇ ਹੋਏ ਉਹ ਨਿਸ਼ਾਨ ਆ ਜਿਹੜੇ ਬਲੇਡ ਦੇ, ਉਹ ਦੱਸਦੇ ਆ ਆਪਣੇ ਆਪ। ਹਲਵਾਰੇ ਦਾ ਦੱਸਦੀ ਆ ਵੀ ਮੈਂ ਟਿੱਬੀ ਵਿਹੜੇ ਦੀ ਰਹਿਣ ਵਾਲੀ ਆ। ਫਾਦਰ ਸਾਹਿਬ ਸਰਕਾਰੀ ਜੌਬ ਕਰਦੇ ਸੀ ਹਲਵਾਰਾ ਏਅਰ ਫੋਰਸ ਦੇ ਵਿੱਚ, ਉੱਥੇ ਸਟੇਸ਼ਨ ਤੇ ਸਿਕਿਉਰਿਟੀ ਦੀ, ਤੇ ਦਾਦਾ ਦਾਦਾ ਜੀ ਵੀ ਉੱਥੇ ਜੌਬ ਕਰਦੇ ਸੀ ਦੱਸਦੀ ਆ। ਹੁਣ ਅਸੀਂ ਹਲਵਾਰੇ ਵੀ ਪਤਾ ਕਰਾਂਗੇ, ਸਾਡੇ ਕੋਲੇ ਮੁੰਡਾ ਸੋਨੂ ਆ ਸਾਡਾ ਭਰਾ, ਉਹਦੇ ਨਾਲ ਵੀ ਗੱਲ ਕਰਾਂਗੇ, ਪਤਾ ਕਰਦੇ ਆ ਉੱਥੋਂ ਤੇ ਵੀ ਬੱਚੀ ਦੇ ਪਿੱਛੇ ਲਾਈਫ ਦੇ ਵਿੱਚ ਕੀ ਐਸੇ ਘਟਨਾਕ੍ਰਮ ਹੋਏ ਵੀ ਇਹਨੂੰ ਤਿੰਨ ਦਿਨਾਂ ਤੋਂ ਇੱਥੇ ਇਸ ਦਾਖਾ ਹਾਈਟੈਕ ਪਾਰਕ ਦੇ ਵਿੱਚ ਰਹਿਣਾ ਪੈ ਰਿਹਾ, ਜਿੱਥੇ ਕੁਝ ਚੰਗੇ ਤੇ ਸੂਝਵਾਨ ਲੋਕ ਹਰ ਰੋਜ਼ ਇੱਥੇ ਸੈਰ ਕਰਦੇ ਨੇ, ਯੋਗਾ ਦੀਆਂ ਕਲਾਸਾਂ ਲੱਗਦੀਆਂ ਇੱਥੇ। ਗੁਰਸ਼ਰਨ ਕੌਰ ਭੈਣ ਜੀ ਨੇ ਸਾਡੇ, ਉਹਨਾਂ ਦੇ ਹਸਬੰਡ ਨੇ ਬਾਘਾ ਸਿੰਘ ਜੀ, ਸਤਿ ਸ਼੍ਰੀ ਅਕਾਲ ਬਾਈ, ਤੇ ਉਹਨਾਂ ਨੇ ਸਾਨੂੰ ਕਾਲ ਕੀਤੀ। ਫਿਰ ਸਾਡੀ ਭੈਣ ਜਸਵਿੰਦਰ ਕੌਰ ਜੀ ਨੇ ਸਾਨੂੰ ਕਾਲ ਕਰਕੇ ਦੱਸਿਆ ਕਿ ਵੀਰੇ ਹੁਣੀ ਸਾਡੇ ਨਾਲ ਜੁੜੇ ਹੋਏ ਨੇ ਲੰਬੇ ਸਮੇਂ ਤੋਂ, ਸਾਡੇ ਪੁਰਾਣੇ ਮਿੱਤਰ ਨੇ। ਮਤਲਬ ਇਹਨਾਂ ਸਾਰੇ ਸੁਹਿਰਦ ਲੋਕਾਂ ਨੇ, ਰਾਜੂ ਵੀਰੇ ਹੁਣੀ ਸਾਰੇ ਆਪਣੀ ਡਿਊਟੀ ਸਮਝਦੇ ਆ, ਇਸ ਬੱਚੀ ਨੂੰ ਆਪਣੇ ਕੋਲੇ ਬਿਠਾਇਆ, ਸਾਡੇ ਨਾਲ ਸੰਪਰਕ ਕੀਤਾ। ਹਾਲਾਂਕਿ ਉੱਥੇ ਸੰਸਥਾ ਤੇ ਵੀ ਲੈ ਕੇ ਚਲੇ ਗਏ ਸੀ ਬੱਚੀ ਨੂੰ। ਅਸੀਂ ਆਖਿਆ ਸੀ ਵੀ ਨਹੀਂ ਤੁਸੀਂ, ਅਸੀਂ ਲੁਧਿਆਣੇ ਤੋਂ ਆ ਰਹੇ ਸੀ, ਸਾਡੀ ਗੱਡੀ ਦੇ ਵਿੱਚ ਹੀ ਇੱਕ ਪੇਸ਼ੈਂਟ ਪਿਆ ਵਿਚਾਰਾ, ਅਸੀਂ ਉਹਨੂੰ ਲੁਧਿਆਣੇ ਸਿਵਲ ਹਸਪਤਾਲ ਤੋਂ ਲੈ ਕੇ ਆਏ ਚੱਕ ਕੇ, ਬਾਹਰਲੇ ਪਾਸੇ ਪਿਆ ਸੀ ਵਿਚਾਰਾ, ਬੰਬੇ ਦਾ ਰਹਿਣ ਵਾਲਾ ਉਹ, ਬਹੁਤ ਮਾੜੀ ਹਾਲਤ ਸੀ ਉਹਦੀ, ਤੇ ਉਹਨੂੰ ਵੀ ਸਿੱਧਾ ਅਸੀਂ ਇੱਥੇ ਨਾਲ ਹੀ ਲੈ ਆਏ। ਅਸੀਂ ਇਹਨਾਂ ਨੂੰ ਕਿਹਾ ਵੀ ਆਪਾਂ ਕੁੜੀ ਦਾ ਕੰਮ ਆ, ਵੀ ਆਪਾਂ ਉੱਥੇ ਹੀ ਮਿਲਦੇ ਹਾਂ ਜਿੱਥੇ ਬੱਚੀ, ਕਿਉਂਕਿ ਸਹੀ ਸਰਕਮਸਟੈਂਸਸ ਕਿਉਂ ਇਦਾਂ ਦੇ ਬਣੇ, ਕਿਵੇਂ ਇਦਾਂ ਦੇ ਹਾਲਾਤ ਦੇ ਵਿੱਚ ਇਹ ਪਹੁੰਚੀ, ਆਪਾਂ ਉੱਥੇ ਚੱਲ ਕੇ ਗੱਲ ਕਰੀਏ। ਤੇ ਹੁਣ ਇਹ ਬੱਚੀ ਅੰਡਰ ਅੱਸੀ ਆ ਤੇ ਇਹਦੀ ਪੜਤਾਲ ਹੋਣੀ ਬਹੁਤ ਜ਼ਰੂਰੀ ਆ ਵੀ ਇਹਦੇ ਨਾਲ ਇਦਾਂ ਦੇ ਹਾਲਾਤ ਕਿਉਂ ਬਣੇ, ਕਿਉਂ ਇਹ ਬੱਚੀ ਅੱਜ ਦਰ ਦਰ ਦੀਆਂ ਠੋਕਰਾਂ ਖਾ ਰਹੀ ਆ। ਪਲੱਸ ਟੂ ਪਾਸ ਕੀਤੀ ਹੋਈ ਹੈ ਬੱਚੀ ਨੇ, ਪੜ੍ਹੀ ਲਿਖੀ ਹੈ ਨਾ, ਚਾਹੇ ਉਹ ਸਰਟੀਫਿਕੇਟ ਅਸੀਂ ਨਹੀਂ ਵੀ ਦੇਖੇ, ਪਰ ਉਹਦੀ।